ਜਲੰਧਰ ਜ਼ਿਲ੍ਹੇ ਦੇ ਸਪੋਰਟਸ ਕਲੱਬ ਸੰਗੋਵਾਲ, ਗ੍ਰਾਮ ਪੰਚਾਇਤ ਸੰਗੋਵਾਲ ਅਤੇ ਐਨਆਰਆਈ ਵੀਰਾਂ ਵੱਲੋਂ ਪਹਿਲਾ ਵਾਲੀਬਾਲ ਟੂਰਨਾਮੈਂਟ ਸੰਗੋਵਾਲ ਦੇ ਖੇਡ ਸਟੇਡੀਅਮ ਵਿੱਚ ਬਾਰਾਂ ਫਰਵਰੀ ਨੂੰ ਕਰਵਾਇਆ ਗਿਆ। ਜੇਤੂ ਟੀਮ ਲਈ ਇਕੱਤੀ ਹਜ਼ਾਰ ਰੁਪਏ ਤੇ ਉਪ ਜੇਤੂ ਟੀਮ ਲਈ ਇੱਕੀ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਗਿਆ ਸੀ। ਇਸ ਟੂਰਨਾਮੈਂਟ ਵਿੱਚ ਅੱਠ ਟੀਮਾਂ ਨੇ ਹਿੱਸਾ ਲਿਆ। ਫਾਈਨਲ ਮੈਚ ਜਗਦੇਵ ਕਲਾਂ ਵੀ ਅੰਮ੍ਰਿਤਸਰ ਅਤੇ ਕਾਲੀਆਂ ਬਟਾਲਾ ਵਿਚਕਾਰ ਖੇਡਿਆ ਗਿਆ। ਕਾਲੀਆਂ ਦੀ ਟੀਮ ਇਸ ਵਿੱਚ ਜੇਤੂ ਰਹੀ। ਦਰਸ਼ਕਾਂ ਦੇ ਉਤਸ਼ਾਹ ਨਾਲ ਜੇਤੂ ਟੀਮ ਦਾ ਇਨਾਮ ਬਹੱਤਰ ਹਜ਼ਾਰ ਰੁਪਏ ਅਤੇ ਉਪ ਜੇਤੂ ਦਾ ਇਨਾਮ ਬੱਤੀ ਹਜ਼ਾਰ ਰੁਪਏ ਹੋ ਗਿਆ। ਇਸ ਟੂਰਨਾਮੈਂਟ ਨੂੰ ਕਰਵਾਉਣ ਲਈ ਵਿਸ਼ੇਸ਼ ਯੋਗਦਾਨ ਜਗਦੀਪ ਜੱਗਾ ਕੈਨੇਡਾ ਦਾ ਰਿਹਾ। ਟੂਰਨਾਮੈਂਟ ਵਿੱਚ ਸਰਪੰਚ ਡਾਕਟਰ ਗੁਰਪਾਲ ਸਿੰਘ, ਇੰਸਪੈਕਟਰ ਰਣਜੀਤ ਸਿੰਘ, ਹਰਜਿੰਦਰ ਸਿੰਘ ਜੋਸ਼ਨ, ਮਨਿੰਦਰ ਸਿੰਘ ਖਿੱਡਾ, ਮਾਸਟਰ ਕੁਲਵੰਤਜੀਤ ਸੰਗੋਵਾਲ, ਲੰਬੜਦਾਰ ਜਸਪਾਲ ਸਿੰਘ ਮਰੋਕ, ਬਲਦੇਵ ਰਾਜ ਅਰੋੜਾ, ਜਸਵੀਰ ਸਿੰਘ ਸੀਡੀ, ਜਸਵਿੰਦਰ ਸਿੰਘ ਪੰਚ, ਇੰਸਪੈਕਟਰ ਅਵਤਾਰ ਸਿੰਘ, ਜਸਵਿੰਦਰ ਸ਼ਿੰਦਾ ਯੂ ਐਸ ਏ ਪ੍ਰਧਾਨ, ਮਾਸਟਰ ਹਰਭਜਨ ਸਿੰਘ ਐਕਸੀਜ਼ਨ, ਗੁਰਦੇਵ ਸਿੰਘ ਆਦਿ ਹਾਜ਼ਰ ਸਨ।
ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ Total India News ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਮਹਿਤਪੁਰ ਦੇ ਪਿੰਡ ਸੰਗੋਵਾਲ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਮਹਿਤਪੁਰ ਤੋਂ ਜਗਰਾਉਂ ਰੋਡ ਤੇ ਬਹੁਤ ਖੂਬਸੂਰਤ ਪਿੰਡ ਔਰ ਇਸ ਪਿੰਡ ਦੀ ਖੂਬਸੂਰਤ ਗਰਾਊਂਡ, ਜਿੱਥੇ ਇਹ ਵਾਲੀਬਾਲ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸੋ ਸਪੋਰਟਸ ਕਲੱਬ ਸੰਗੋਵਾਲ ਵੱਲੋਂ ਜੇ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਪਿੰਡ ਦੇ ਸੱਜਣ ਸਾਡੇ ਨਾਲ ਨੇ, ਸਰਪੰਚ ਸਾਹਿਬ ਗੁਰਪਾਲ ਸਿੰਘ ਜੀ ਹੋਣੀ, ਹਰਜਿੰਦਰ ਭਾਜੀ ਹੋਣੀ ਤੇ ਭਾਜੀ ਹੋਣੀ ਸਾਡੇ ਨਾਲ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਖਿੰਡਾ ਸਾਹਿਬ ਵੀ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਇਹ ਸਰ ਪਹਿਲਾ ਟੂਰਨਾਮੈਂਟ ਹੋ ਰਿਹਾ ਤੁਹਾਡੇ ਪਿੰਡ ਦੇ ਵਿੱਚ ਵਾਲੀਬਾਲ ਦਾ, ਤੇ ਖਿੰਡਾ ਸਾਹਿਬ ਕੀ ਮਹਿਸੂਸ ਕਰਦੇ ਹੋ?
ਇਹ ਜੀ ਅਸੀਂ ਸਤਾਰਾਂ ਅਠਾਰਾਂ ਸਾਲ ਤੋਂ ਬਾਅਦ ਹੁਣ ਪਹਿਲੀ ਵਾਰ ਟੂਰਨਾਮੈਂਟ ਕਰਾ ਰਹੇ ਹਾਂ। ਇਹ ਟੂਰਨਾਮੈਂਟ ਕਰਾਉਣ ਦੇ ਵਿੱਚ ਸਾਡੇ ਐਨ ਆਰ ਆਈ ਭਰਾਵਾਂ ਦਾ ਤੇ ਪਿੰਡ ਵਾਸੀਆਂ ਦਾ ਬਹੁਤ ਤਗੜਾ ਸਹਿਯੋਗ ਆ। ਇਸ ਪ੍ਰੋਗਰਾਮ ਨੂੰ ਦੇਖ ਕੇ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ। ਜਿਹੜੇ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ ਤੇ ਸਪੋਰਟਸ ਕਲੱਬ ਵਾਲੇ ਪਾਸੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ।
ਸੋ ਬਹੁਤ ਵਧੀਆ ਤੁਹਾਡੀ ਸੋਚ ਹੈ, ਨਸ਼ਿਆਂ ਤੋਂ ਬਚਾਇਆ ਜਾਵੇ ਔਰ ਸਪੋਰਟਸ ਦੇ ਨਾਲ ਜੋੜਿਆ ਜਾਵੇ, ਇਹ ਪਹਿਲ ਹੋਣੀ ਵੀ ਚਾਹੀਦੀ ਆ। ਸਾਹਿਬ, ਕਿੰਨੀਆਂ ਟੀਮਾਂ ਔਰ ਕਿੰਨੇ ਪਾਰਟਿਸਪੇਟ, ਕਿੰਨੀਆਂ ਟੀਮਾਂ ਨੇ ਪਾਰਟਿਸਪੇਟ ਕੀਤਾ?
ਇੱਥੇ ਜੀ ਅੱਠ ਟੀਮਾਂ ਜਿਹੜੀਆਂ ਸਾਡੇ ਮਤਲਬ ਕਿ ਪਾਰਟੀਸਪੇਟ ਕਰ ਰਹੀਆਂ, ਬਹੁਤ ਹੀ ਅੱਛੀਆਂ ਟੀਮਾਂ ਨੇ।
ਜੀ।
ਹਰ ਇੱਕ ਜ਼ਿਲ੍ਹੇ ਤੋਂ ਟੀਮਾਂ ਆਈਆਂ ਨੇ, ਬਹੁਤ ਵਧੀਆ ਢੰਗ ਨਾਲ ਖੇਡ ਰਹੇ ਆ।
ਸਰ, ਮੈਂ ਪੁੱਛਣਾ ਚਾਹੂੰਗਾ ਕਿ ਜਿਹੜੇ ਟੀਮਾਂ ਦਾ ਇਹ ਇਨਾਮ ਹੈ ਰੱਖਿਆ, ਉਹ ਕਿੰਨਾ ਇਨਾਮ ਰੱਖਿਆ ਪਹਿਲੀ ਔਰ ਸੈਕਿੰਡ?
ਇਹ ਜਿਹੜੇ ਫਸਟ ਪ੍ਰਾਈਜ਼ ਹੈ ਸਾਡਾ, ਉਹ ਇਕੱਤੀ ਹਜ਼ਾਰ ਰੁਪਈਆ, ਸੈਕੰਡ ਪ੍ਰਾਈਜ਼ ਜਿਹੜਾ ਇੱਕੀ ਹਜ਼ਾਰ ਰੁਪਈਆ।
ਜੀ।
ਬਾਕੀ ਜਿਹੜੀਆਂ ਟੀਮਾਂ ਪਾਰਟਿਸਿਪੇਸ਼ਨ ਕਰਦੀਆਂ, ਉਹਨਾਂ ਨੂੰ ਅਸੀਂ ਵੈਸੇ ਰਾਸ਼ੀ ਦਿੱਤੀ ਆ ਆਉਣ ਜਾਣ ਦੇ ਵਾਸਤੇ।
ਸੋ ਸਰ, ਤੁਸੀਂ ਵੀ ਆਏ ਹੋ ਅੱਜ ਇਸ ਮੌਕੇ ਤੇ, ਤੁਹਾਡਾ ਪਿਛੋਕੜ ਆ?
ਮੇਰਾ ਜੀ ਇਹ ਜੱਦੀ ਪਿੰਡ ਸੰਗੋਵਾਲ ਆ। ਉੱਦਾਂ ਮੈਂ ਦੋ ਹਜ਼ਾਰ ਇੱਕ ਦਾ ਨਕੋਦਰ ਵਸਿਆ, ਪਰ ਮੈਂ ਮੇਰੀ ਜਿਹੜੀ ਰੂਹ ਆ ਉਹ ਸੰਗੋਵਾਲ ਵਿੱਚ ਹੀ ਆ। ਤੇ ਇੱਥੇ ਮੇਰੇ ਭਾਜੀ ਰਣਜੀਤ ਸਿੰਘ ਹੁਣੀ ਜਿਹੜੇ ਇੰਸਪੈਕਟਰ ਸੀਆਈਡੀ ਰਿਟਾਇਰ ਹੋਏ, ਆਪ ਇਹ ਨੈਸ਼ਨਲ ਲੈਵਲ ਦੇ ਵਾਲੀਬਾਲ ਦੇ ਪਲੇਅਰ ਆ।
ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਪ ਜਿੰਨਾ ਚਿਰ ਜਿੰਨੀ ਦੇਰ ਟੂਰਨਾਮੈਂਟ ਆ, ਤੁਸੀਂ ਇੱਥੇ ਹੀ ਰਹਿਣਾ। ਤੇ ਮੈਂ ਫਿਰ ਪੱਤਰਕਾਰਾਂ ਨੂੰ ਬੇਨਤੀ ਕੀਤੀ ਵੀ ਆਪਾਂ ਇਹਨੂੰ ਲਾਈਵ ਵੀ ਦਿਖਾਈਏ। ਭਾਜੀ ਰਣਜੀਤ ਸਿੰਘ ਹੁਣਾਂ ਨੇ ਵੀ ਇਹਦਾ ਲਾਈਵ ਦਾ ਪ੍ਰਬੰਧ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਆਪਣੇ ਪਿੰਡ ਵਿੱਚ ਦੁਬਾਰਾ ਸਰਪੰਚ ਸਾਹਿਬ ਤੇ ਅ, ਅ, ਜਿਹੜੇ ਜੱਗਾ ਭਾਜੀ ਨੇ ਅਮ, ਕੈਨੇਡਾ ਤੋਂ, ਉਹਨਾਂ ਨੇ ਜਾਣੀ ਇਹਦਾ ਪੂਰਾ ਉਪਰਾਲਾ ਕੀਤਾ। ਨਾਰਾਈ ਭਾਜੀ, ਭਾਜੀ ਜਸਪਾਲ ਸਿੰਘ ਜਿਹੜੇ ਲੰਬੜਦਾਰ ਨੇ, ਇਹਨਾਂ ਵੱਲੋਂ ਉਪਰਾਲਾ ਵਾ, ਅਹ ਨਾਲ ਜਸਵਿੰਦਰ ਸਿੰਘ ਜੀ ਆ, ਸਾਬਕਾ ਸਰਪੰਚ ਅ, ਜਿਹੜੇ ਐਕਸੀਅਨ ਸਾਹਿਬ ਗੁਰਦੇਵ ਜੀ ਆ ਤੇ ਮੈਂਬਰ ਪੰਚਾਇਤ ਸਾਹਿਬ, ਸਾਰੇ ਪਿੰਡ ਹੀ ਜਾਣੀ ਇੱਥੇ ਇਸ ਟਾਈਮ ਹੈ ਆ, ਆਇਆ ਹੋਇਆ ਵਾ ਔਰ ਬੜੀ ਅ, ਚਾਅ ਚੜਿਆ ਸਾਨੂੰ ਕਿ ਬ- ਇੱਕ ਬਹੁਤ ਦੇਰ ਬਾਅਦ ਫੇਰ ਦੁਬਾਰਾ ਇੱਥੇ ਗਰਾਊਂਡ ਵਿੱਚ ਰੌਣਕਾਂ ਆਈਆਂ।